ਸਤਿ ਸ਼੍ਰੀ ਅਕਾਲ ਜੀ, Pendu Kam Kaj channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੱਸਦੇ ਵਸਦੇ ਤੇ ਤੰਦਰੁਸਤ ਰਹੋ। ਤੇ ਹੁਣ ਜੀ ਆਪਾਂ ਬਣਾਉਣ ਲੱਗਾਂਗੇ ਪੇਠੇ ਦੀ ਸਬਜ਼ੀ। ਤੇ ਇਹ ਕੱਦੂ ਪੱਕੇ ਪਏ ਸੀਗੇ, ਮੈਂ ਕਿਹਾ ਚਲੋ ਚੀਰ ਕੇ ਮੱਝਾਂ ਨੂੰ ਪਾ ਦਿੰਦੇ ਹੈਗੇ ਤੇ ਇਹ ਪੇਠੇ ਦੀ ਸਬਜ਼ੀ ਬਣਾਵਾਂਗੇ ਆਪਾਂ। ਗਰਮੀ ਨੇ ਜੀ ਬਹੁਤ ਬੁਰਾ ਹਾਲ ਕਰ ਰੱਖਿਆ ਹੈਗਾ। ਇੰਨੀ ਗਰਮੀ ਹੈ, ਬਾਹਰ ਪੱਤਾ ਵੀ ਨਹੀਂ ਝੂਲਦਾ ਗਾ। ਸਾਰਾ ਦਿਨ ਹੁਣ ਇਹ ਬੰਦਾ ਏਸੀ 'ਚ ਵੀ ਕਿੱਥੋਂ ਬੈਠਾ ਰਵੇ, ਕੰਮ ਧੰਦੇ ਕਰਨੇ ਹੁੰਦੇ ਹੈਗੇ। ਵਿਚਾਰੇ ਪਸ਼ੂਆਂ ਨੂੰ, ਜੀ ਜੰਤ ਨੂੰ, ਸਾਰਿਆਂ ਨੂੰ ਇੰਨੀ ਗਰਮੈਸ਼ ਇੰਨੀ ਹੋਈ ਪਈ ਹੈ ਗਰਮੀ। ਤੇ ਜੇ ਰੱਬ ਮੀਂਹ ਪਾ ਦੇ ਤਾਂ ਚੰਗਾ ਹੈਗਾ। ਸਾਰੇ ਜੀ ਜੰਤ ਵਿਚਾਰੇ ਐਂ ਤਰਸਦੇ ਫਿਰਦੇ ਆ ਪਾਣੀ ਨੂੰ, ਤ੍ਰਾਹ ਤ੍ਰਾਹ ਕਰਦੇ ਫਿਰਦੇ ਹੈਗੇ। ਉੱਧਰੋਂ ਵਿਚਾਰੇ ਕਿਸਾਨ ਆ ਜਿਹੜੇ ਝੋਨਾ ਲਾਈ ਜਾਂਦੇ ਨੇਗੇ, ਉਹਨਾਂ ਵਾਸਤੇ ਔਖਾ ਹੋਇਆ ਪਿਆ ਗਾ। ਕਿਸੇ ਵਾਸਤੇ ਨਹੀਂ ਸੌਖਾ ਜੀ, ਬਸ ਕਿਸਾਨ ਵਿਚਾਰੇ ਸਰਦਾ ਨਹੀਂ ਗਾ, ਉਹ ਤਾਂ ਝੋਨਾ 'ਚ ਖੇਤਾਂ 'ਚ ਹੋਈ ਜਾਂਦੇ ਹੈਗੇ ਮਿੱਟੀ ਨਾਲ ਮਿੱਟੀ। ਉਹਨਾਂ ਵਾਸਤੇ ਵੀ ਬਹੁਤ ਔਖਾ, ਜਿਹੜੇ ਝੋਨਾ ਲਾਉਂਦੀ ਹੈ ਲੇਬਰ ਵਿਚਾਰੀ, ਉਹਨਾਂ ਵਾਸਤੇ ਵੀ ਬਹੁਤ ਔਖਾ ਹੈ। ਹੁਣ ਤਾਂ ਰੱਬ ਮੀਂਹ ਪਾ ਦੇ, ਇਹੀ ਬੇਨਤੀ ਕਰਦੇ ਆ ਰੱਬ ਨੂੰ, ਤੇ ਫੇਰ ਕੋਈ ਕੁਛ ਦਿਨ ਸ਼ਾਂਤੀ ਦੇ ਲੰਘ ਜਾਣਗੇ। ਜੇ ਇੱਕ ਵਾਰੀ ਮੀਂਹ ਪੈ ਜਾਏ ਨਾ, ਫਿਰ ਹਫ਼ਤਾ ਸਹੀ ਲੰਘ ਜਾਂਦਾ ਹੁੰਦਾ, ਠੰਡ ਰਹਿੰਦੀ ਹੈਗੀ। ਸਾਰਾ ਤਾਂ ਮਾਲ ਪਸ਼ੂ ਕਿੰਨੇ ਵਾਰੀ ਨਵਾ ਦਈਏ ਜੀ ਪਸ਼ੂਆਂ ਨੂੰ, ਪਰ ਉਹ ਗੱਲ ਨਹੀਂ ਬਣਦੀ ਕਿ ਜਿਹੜੀ ਮੀਂਹ ਨਾਲ ਠੰਡ ਹੋਣੀ ਹੈਗੀ ਉਹ ਸਾਰੇ ਹੋਊਗੀ ਕਿਤੇ। ਤੇ ਜਿਹੜੇ ਪਸ਼ੂਆਂ ਨੂੰ ਆਪਾਂ ਨਵਾਈ ਜਾਂਦੇ, ਭਾਵੇਂ ਕਿੰਨੇ ਵਾਰੀ ਨਵਾ ਦਈਏ, ਪਰ ਉਹ ਜਿਹੜੀ ਆਪਾਂ ਪਸ਼ੂਆਂ ਨੂੰ ਮੀਂਹ ਨਾਲ ਰਾਹਤ ਮਿਲਣੀ ਹੈਗੀ, ਉਹ ਗੱਲ ਨਹੀਂ ਬਣਦੀ। ਇਸ ਕਰਕੇ ਰੱਬ ਨੂੰ ਹੁਣ ਨਾ ਮੀਂਹ ਪੈਣਾ ਚਾਹੀਦਾ ਹੈ। ਸਾਰੇ ਮਾੜਾ ਜਿਹਾ ਕੰਮ ਕਰਕੇ ਆਉਂਦੇ, ਭੱਜ ਕੇ ਏਸੀ ਵਾਲੇ ਕਮਰੇ 'ਚ ਵੜ ਜਾਂਦੇ ਹੈਗੇ। ਬਾਹਰ ਨਿਕਲਣ ਨੂੰ ਗਰਮੀ 'ਚ ਜੀਅ ਨਹੀਂ ਕਰਦਾ। ਗਰਮੀ ਨਾਲ ਇੰਨਾ ਔਖਾ ਹੋਇਆ ਪਿਆ, ਨਾ ਭੁੱਖ ਲੱਗਦੀ ਹੈਗੀ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕੋਈ ਭੁੱਖ ਨਹੀਂ ਲੱਗਦੀ ਗੀ ਗਰਮੀ ਨਾਲ। ਬਸ ਪਾਣੀ ਪਾਣੀ ਪੀ ਜਾਂਦੇ, ਪਾਣੀ ਨਾਲ ਢਿੱਡ ਭਰੇ ਰਹਿੰਦੇ ਨੇਗੇ। ਗਰਮੀ ਸੱਚੀ ਬਹੁਤ ਔਖਾ ਹੈਗਾ। ਕਿੰਨਾ ਹਾਲਾਂ ਨਾਲ ਵਿਚਾਰੇ ਜੀਰੀ ਲਾਉਣਗੇ, ਹੁਣ ਝੋਨਾ ਲਾਉਣਗੇ, ਫੇਰ ਮੰਡੀਆਂ 'ਚ ਰੁਲੀ ਜਾਂਦੇ ਆ ਕਿੰਨਾ ਕਿੰਨਾ ਚਿਰ। ਉੱਤੋਂ ਭੈਣਾਂ ਜਿਹੜੀਆਂ ਮਗਰ ਵਿਚਾਰੀਆਂ ਕੰਮ ਧੰਦਾ ਕਰਦੀਆਂ ਇੰਨਾ ਝੋਨੇ 'ਚ, ਚਾਹਾਂ ਚਾਹ ਰੋਟੀਆਂ ਭੇਜਦੀਆਂ ਨੇਗੀਆਂ। ਸਾਰਿਆਂ ਨੂੰ ਔਖਾ ਹੋ ਜਾਂਦਾ ਜੀ। ਜੇ ਕਿਤੇ ਮਾੜੀ ਜਿਹੀ ਠੰਡ ਹੋ ਜੇ, ਇਹੀ ਕੰਮ ਸੌਖਾ ਹੋ ਜੇ। ਅਸੀਂ ਸ਼ਹਿਰ ਜਾਣਾ ਸੀ ਕਿਸੇ ਕੰਮ ਵਾਸਤੇ, ਤਕਰੀਬਨ ਬੱਚਿਆਂ ਨੂੰ ਵੀ ਕਹਿੰਦਾ ਨੂੰ ਕਿੰਨਾ ਚਿਰ ਹੋ ਗਿਆ, ਤੇ ਅਸੀਂ ਹਰ ਰੋਜ਼ ਇਹੀ ਗੱਲ ਕਹਿ ਦਿੰਦੇ ਹਾਂ ਵੀ ਮੀਂਹ ਪੈ ਜੇ ਫੇਰ ਜਾਵਾਂਗੇ, ਮੀਂਹ ਪੈ ਜੇ ਫੇਰ ਜਾਵਾਂਗੇ। ਪਰ ਕਿੱਥੋਂ ਸਰਦਾ ਜੀ, ਜਿਹੜੇ ਕੰਮ ਕਰਨੇ ਆ ਉਹ ਤਾਂ ਕਰਨੇ ਹੀ ਪੈਂਦੇ ਨੇਗੇ। ਐਂ ਹੋਇਆ ਪਿਆ ਸਾਰਾ ਜੀਵ ਜੰਤੂ ਗਰਮੀ ਨਾਲ, ਬਹੁਤ ਜ਼ਿਆਦਾ ਗਰਮੀ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ, ਵੱਧ ਤੋਂ ਵੱਧ ਪਾਣੀ ਪੀਓ, ਠੰਡ 'ਚ ਰਹੋ, ਵੀ ਛਾਵੇਂ ਛਾਵੇਂ ਵਗੈਰਾ ਰਹੋ। ਠੰਡ ਤਾਂ ਚਲੋ ਜੇ ਪਰਮਾਤਮਾ ਕਰੂਗਾ ਜੀ ਫੇਰ ਹੀ ਠੰਡ ਹੋਊਗੀ। ਇੱਕ ਵਾਰੀ ਮੀਂਹ ਪੈ ਜੇ, ਸਾਰੇ ਸਾਰੇ ਜੀਅ ਜੰਤ, ਸਾਰਾ ਭੈਣ ਭਾਈ ਸਭ ਸੌਖੇ ਹੋ ਜਾਣਗੇ।
ਐਤਕੀ ਮੀਂਹ ਲੇਟ ਹੈ ਜੀ, ਅੱਗੇ ਮਾਨਸੂਨ ਪਾਉਣਾ ਆ ਜਾਂਦੀਆਂ ਸੀ ਜੂਨ 'ਚ, ਐਤਕੀ ਮੀਂਹ ਲੇਟ ਆ ਆਪਣਾ। ਬਹੁਤ ਜ਼ਿਆਦਾ ਗਰਮੀ ਹੈ, ਸਾਰੇ ਤਰਾਹ ਤਰਾਹ ਕਰਦੇ, ਹਰੇਕ ਕਹਿੰਦਾ ਗਰਮੀ ਗਰਮੀ ਗਰਮੀ। ਪਹਿਲਾਂ ਠੰਡ ਨੇ ਜੀ, ਇੰਨੀ ਠੰਡ, ਬਾਹਲੀ ਠੰਡ ਪਈ, 2 ਮਹੀਨੇ ਠੰਡ ਠੰਡ ਕਰੀ ਗਈ। ਹੁਣ ਗਰਮੀ ਗਰਮੀ ਗਰਮੀ, ਸੱਚੀ ਕਿਤੇ ਹੀ ਨਹੀਂ ਲੋਟ ਆਪਾਂ ਨੂੰ ਤਾਂ। ਜਦੋਂ ਗਰਮੀ ਆ ਜਾਂਦੀ ਉਦੋਂ ਐਂ ਲੱਗਦਾ ਵੀ ਠੰਡ ਹੋਵੇ, ਜਦੋਂ ਠੰਡ ਆ ਜਾਂਦੀ ਉਦੋਂ ਐਂ ਲੱਗਦਾ ਹੁੰਦਾ ਵੀ ਗਰਮੀ ਹੋਵੇ, ਵਧੀਆ ਕੱਪੜੇ ਕੁੱਪੜੇ ਸੁੱਕ ਜਾਣਗੇ। ਸਰਦੀ 'ਚ ਕੱਪੜੇ ਨਹੀਂ ਸੁੱਕਦੇ ਗੇ, ਫਿਰ ਉਦੋਂ ਐਂ ਹੁੰਦਾ ਵੀ ਗਰਮੀ ਹੋਵੇ, ਇੱਕ ਮਿੰਟ 'ਚ ਕੱਪੜੇ ਸੁੱਕ ਜਾਂਦੇ। ਅਤੇ ਗਰਮੀ 'ਚ ਊਂ ਨਹੀਂ ਕਿਤੇ ਜਾਣ ਆਉਣ ਦਾ ਹੱਜ ਨਹੀਂ ਗਾ, ਕਿਤੇ ਬੈਠਣ ਖੜ੍ਹਨ ਨੂੰ ਜੀਅ ਨਹੀਂ ਕਰਦਾ ਗਾ ਗਰਮੀ 'ਚ, ਨਾ ਬੰਦਾ ਕਿਤੇ ਜਾ ਸਕੇ, ਨਾ ਕੋਈ ਫੰਕਸ਼ਨ ਵਗੈਰਾ ਅਟੈਂਡ ਕਰ ਸਕੇ। ਗਰਮੀ ਨੇ ਤਾਂ ਧੱਕੀਆਂ ਲਵਾਤੀਆਂ ਜੀ ਐਤਕੀ ਤਾਂ ਬਹੁਤ ਜ਼ਿਆਦਾ ਗਰਮੀ ਹੈ। ਜੀ ਬਣਾਉਣ ਲੱਗੇ ਜੀ। ਇਹ ਆਪਾਂ ਕੜਾਹੀ ਦੇ ਵਿੱਚ ਤੇਲ ਪਾਇਆ ਹੋਇਆ, ਇਹ ਗੰਢੇ ਛਿੱਲੇ ਤੇ ਇਹ ਆਪਣੇ ਕੋਲ ਹੈਗਾ ਪੇਠਾ। ਆਪਣਾ ਤੇਲ ਗਰਮ ਹੋਣ ਨੂੰ ਟਾਈਮ ਲੱਗੂਗਾ ਜੀ, ਫਿਰ ਤੁਹਾਨੂੰ ਦਿਖਾਵਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ ਤੇ ਨਾਲ ਹੀ ਪਾ ਦਾਂਗੇ ਆਪਾਂ ਪਿਆਜ਼ ਤੇ ਨਾਲ ਹੀ ਪਾ ਦਾਂਗੇ ਆਪਾਂ ਜੀ ਪੇਠਾ। ਇਹਨੂੰ ਭੁੰਨ ਲਾਵਾਂਗੇ ਜੀ ਆਪਾਂ। ਇਹ ਤੁਹਾਨੂੰ ਜੀ ਤੁਸੀਂ ਐ ਨਾ ਕਿਹੋ ਵੀ ਆਪਾਂ ਨੂੰ ਸਿਖਾਉਂਦੇ ਆ, ਵੀ ਸਿਖਾਉਂਦੇ ਨਹੀਂਗੇ, ਇਹ ਤੁਹਾਨੂੰ ਤਰੀਕਾ ਦਿਖਾਉਣਾ ਵੀ ਆਪੋ ਆਪਣਾ ਤਰੀਕਾ ਹੁੰਦਾ ਆਪਣਾ ਸਬਜ਼ੀ ਬਣਾਉਣ ਦਾ। ਤੁਹਾਡਾ ਤਰੀਕਾ ਕਿਵੇਂ ਹੈ, ਮੇਰਾ ਤਰੀਕਾ ਕਿਵੇਂ ਹੈ, ਇਹ ਦਿਖਾਉਣੀ ਜੀ। ਇਹਨੂੰ ਆਪਾਂ ਘੱਟ ਕਰਕੇ ਜੀ ਹੁਣ ਰੱਖ ਦੇਵਾਂਗੇ। ਗਰਮੀ ਬਹੁਤ ਜ਼ਿਆਦਾ ਹੈ ਜੀ, ਤੇ ਚਲੋ ਹੁਣ ਦੇਖ ਕੇ ਉਹਨੇ ਪਸ਼ੂਆਂ ਕਨੀ।
ਬਹੁਤ ਠੰਡਾ ਠੰਡਾ ਪਾਣੀ ਹੋਵੇ। ਉਰੇ ਹੋ ਜਾ, ਤੱਤਾ ਪਾਣੀ ਉੱਤੇ ਪਊਗਾ। ਪੂਰੀ ਉਰੇ ਕਰ। ਹਾਂ, ਸ਼ਾਬਾਸ਼, ਸਿਆਣੀ। ਪੂਰੇ ਉਰੇ ਕਰ ਲੈ ਸਿੰਡ, ਉਰੇ ਕਰ ਲੈ ਪੁੱਤ, ਪਾਣੀ ਪੀ ਜਾਂਦਾ। ਪਾਣੀ ਡੁੱਲੀ ਜਾਊਗਾ ਆਪਣਾ, ਖਰਾਬ ਹੋ ਜਾਊਗਾ ਪਾਣੀ। ਉਰੇ ਹੋ ਜਾ। ਹਾਂ, ਬਾਲਟੀ ਕਿੱਥੇ ਅੱਜ?
ਬੱਚੇ ਕੋਲੇ ਦਾ ਹੀ ਆ।
ਆ ਭਰ ਦੂੰਗੀ। ਇਹ ਪਕੌੜੇ ਮੈਂ ਪਾ ਕੇ ਨੀ ਗਿਆ ਦੁਪਹਿਰੇ?
ਪਾ ਕੇ ਗਿਆ ਸੀ।
ਮੈਨੂੰ ਪਤਾ ਸੀ, ਮੈਂ ਕਿਹਾ ਪਕੌੜੇ ਪਾ ਕੇ। ਆ ਜਾ ਨੋ ਨਵੇਂ ਉਹ ਚੋਂ ਪੀ ਲੈ ਠੰਡਾ ਪਾਣੀ। ਇਹ ਚ ਗਰਮ ਹੈਗਾ, ਇਹ ਚ ਪੀ ਲੈ।
ਦੁਪਹਿਰੇ ਪੀਤਾ ਨਹੀਂ ਜਿਵੇਂ ਪਿਆ ਸੀ। ਹੈਂ ਅੰਮੀ?
ਪੀਊਗਾ ਫਿਰ ਉਦੋਂ ਤੇ ਨਹੀਂ ਹੋਣੀਗੀ। ਹੁਣ ਪੀਓ। ਉੱਥੇ ਖੜਾ ਕੇ ਇਹਨਾਂ ਨੂੰ ਨਵਾਵਾਂਗੇ ਹੁਣ। ਟਾਂਡੇ ਦੇ ਚਾਰ ਹੈਗੇ ਉਹਦੇ ਹਰੇ ਦੇ, ਤੇ ਡੈਡੀ ਕਹਿੰਦਾ ਹਰਾ ਬਾਹਲਾ ਪਿਆ, ਬਾਹਲਾ ਪਿਆ।
ਪਾ ਵੀ ਦਿੱਤਾ ਫਿਰ ਵੱਢ ਕੇ ਅੱਜ ਦੁਪਹਿਰੇ।
ਕੁੱਤਰ ਕੇ ਪਾਇਆ ਸੀ?
ਪਤਾ ਨਹੀਂ ਕੁਤਰ ਕੇ ਪਾਇਆ, ਪਤਾ ਨਹੀਂ।
ਸਾਰਾ। ਚਲੋ ਬਸ ਮੈਂ ਗਾਂ ਬਣਾਉਣੀ ਆ।
ਲੈ ਜਾਣੂ ਉਧਰ ਹੀ ਪਿਆ ਦੋ।
ਆ ਜਾ ਉੱਧਰ, ਪੀ ਲਈ ਠੰਡਾ, ਠੰਡਾ ਪੀ ਲੈ। ਆ ਠੰਡਾ ਪੀ ਲੈ, ਉਹ ਤੱਤਾ ਹੈਗਾ। ਟੱਟੀ ਦਾ ਆਪਣੀ ਜਮੀ ਨਹੀਂ ਕਿਸੇ ਦਾ ਜੂਠਾ ਪੀਂਦੇ ਛੋਟੇ ਨੂੰ।
ਮੈਨੂੰ ਐ ਸੀ ਮੈਂ ਜੇ ਹਰਾ ਵੱਧ ਹੁੰਦਾ, ਮੈਂ ਇਹਨਾਂ ਨੂੰ ਹੁਣ
ਇਹ ਨਾਲ ਹੀ ਕਹਿੰਦੀ ਧਾਰ ਤੋਂ ਬਾਅਦ ਵੀ ਆਉਣਾ ਪਾਣੀ।
ਹਰਾ ਸੜ ਦੂੰ। ਚਲ ਕੋਈ ਨਾ, ਪਿਆ ਦੂੰਗੀ। ਹਰਾ ਸੜ ਦਿੰਦੀ ਮੈਂ ਇਹਨਾਂ ਨੂੰ। ਹਰਾ ਤੇ ਡੈਡੀ ਹੁਣ ਲਿਆਉਂਦਾ ਨਹੀਂ, ਜੇ ਪੂਰੇ ਪੱਕ ਗਏ ਟਾਂਡੇ, ਹੁਣ ਪੱਕੇ ਤਾਂ ਪਏ ਆ, ਹੁਣ ਡੈਡੀ ਭਰ ਲਿਆ ਕਰੋ। ਜੇ ਅੱਜ ਤੇਰੇ ਤਾਇਆ ਘਰੇ ਆ ਗਿਆ ਕੱਲ ਨੂੰ ਤੇ ਡੈਡੀ ਨੂੰ ਕਹੂੰ ਤੇਰੇ ਨਾਲ ਬਣਾ ਕੇ ਲਿਆਇਆ ਕਰੂ, ਰੇਹੜੀ ਭਰ ਕੇ ਲਿਆਇਆ ਕਰੂ। ਹਾਂ, ਬਸ ਕਰ ਹੁਣ ਜੀ। ਇਹਦਾ ਬਾਹਲਾ ਨਾ ਹੱਥ ਭਰਾ ਦਿੰਦੇ ਆ। ਹੁਣ ਮੈਂ ਨਵਾ ਦਿਆਂ। ਇੱਥੇ ਨਾ ਰੇਤਾ ਹੀ ਰੇਤਾ ਹੋਇਆ। ਐਨ ਰੱਖ ਕੇ ਇਹਦਾ ਬੱਠਲ ਭਰ ਦੇਣਾ ਮੈਂ ਗਾਂ ਦਾ। ਰੇਤਾ ਦੇਖੀ ਕਿੰਨਾ ਪਿਆ। ਉਹ ਠੀਕ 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 ਠੀਕ। ਹੁਣ ਇਹਨੂੰ ਪਤਾ ਵੀ ਮੇਰੇ ਤੇ ਮੈਨੂੰ ਉਹ ਕਰਨਗੇ, ਨਵਾਉਣਗੇ।
ਹੂੰ।
ਇੱਥੇ ਉਹ ਕਰਾਂਗੇ, ਧਾਰ ਕੱਢਾਂਗੇ, ਹੁਣ ਧੋ ਦੇਣੀ।
ਆ ਨੇ ਇੱਧਰ ਆ ਕੇ ਪੀਂਦੀ ਹੈ ਵੱਡੀ ਮੈਂ। ਥੋੜਾ ਕੱਟਾ ਬਾਹਰ ਨਿਕਲ।
ਭਾਲਦੀ ਹੈ ਦੇਖੋ। ਹੈਂ?
ਮੈਂ ਥੋੜਾ ਜਿਹਾ ਮੈਂ ਤੇ ਨਾਲ ਨਹੀਂ ਪਾਈ।
ਦੇਖੋ ਕੀ ਕਰੀ ਜਾਂਦੀ ਆ, ਇਹ ਤਾਂ ਹੈ ਨਹੀਂ।
ਉਹਦੇ ਰੱਸਾ ਲਾ ਲਾ।